ਰਾਜਵੀਰ ਜਵੰਦੇ ਦੀ ਫਿਲਮ ਸਿਨੇਮੇ ਘਰਾਂ ਵਿੱਚ ਲੱਗ ਚੁੱਕੀ ਆ। ਆਪਾਂ ਸਾਰਿਆਂ ਨੂੰ ਪਤਾ ਕਿ ਕੰਵਰ ਗਰੇਵਾਲ ਦਾ ਰਾਜਵੀਰ ਜਵੰਦੇ ਦੇ ਪਰਿਵਾਰ ਨਾਲ ਕੀ ਰਿਸ਼ਤਾ, ਕੰਵਰ ਗਰੇਵਾਲ ਦਾ ਰਾਜਵੀਰ ਜਵੰਦੇ ਨਾਲ ਕੀ ਰਿਸ਼ਤਾ। ਦੋਸਤੀ ਤੋਂ ਉੱਪਰ ਉੱਠ ਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਕੰਵਰ ਗਰੇਵਾਲ ਨੇ। ਪਹਿਲੇ ਦਿਨ ਤੋਂ ਆਪਾਂ ਨੂੰ ਪਤਾ, ਯੂਨੀਵਰਸਿਟੀ ਟਾਈਮ ਇਕੱਠੇ ਪੜ੍ਹਦੇ ਸੀ ਰਾਜਵੀਰ ਜਵੰਦਾ ਤੇ ਕੰਵਰ ਗਰੇਵਾਲ। ਉਸ ਸਮੇਂ ਦੀ ਦੋਸਤੀ ਅੱਜ ਭਰਾਵਾਂ ਦੇ ਪਿਆਰ ਤੋਂ ਵੀ ਉੱਪਰ ਹੋ ਗਈ। ਕੰਵਰ ਗਰੇਵਾਲ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਇੱਕ ਸੱਚਾ ਦੋਸਤ ਹੀ ਨਹੀਂ, ਉਸ ਦੇ ਵੱਡੇ ਭਰਾ ਤੋਂ ਵੀ ਵੱਧ ਕੇ ਉਸਨੇ ਉਸ ਦਾ ਸਾਥ ਦਿੱਤਾ। ਪਹਿਲੇ ਦਿਨ ਤੋਂ ਲੈ ਕੇ ਪਰਿਵਾਰ ਦੇ ਨਾਲ ਰਹੇ, ਹਰ ਦੁੱਖ ਵਿੱਚ ਉਹਨਾਂ ਦਾ ਸਾਥ ਦਿੱਤਾ। ਘਰ ਵਾਲਿਆਂ ਨੂੰ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ, ਚਾਹੇ ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਪਰ ਫਿਰ ਵੀ ਉਸਨੇ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਸਾਰੇ ਕੰਮ ਆਪ ਅੱਗੇ ਹੋ ਕੇ ਕੀਤੇ। ਆਪਾਂ ਵੇਖਿਆ ਕਿਸ ਤਰ੍ਹਾਂ ਭੋਗ ਉੱਪਰ ਵੀ ਸਾਰਾ ਜੋ ਕੀਤਾ ਸੀ, ਉਹ ਕੰਵਰ ਗਰੇਵਾਲ ਨੇ ਕੀਤਾ ਸੀ। ਤੇ ਉਸ ਤੋਂ ਬਾਅਦ ਹੁਣ ਜਦੋਂ ਫਿਲਮ ਰਾਜਵੀਰ ਜਵੰਦੇ ਦੀ ਰਿਲੀਜ਼ ਹੋਣ ਵਾਲੀ ਸੀ, ਉਸ ਸਮੇਂ ਵੀ ਕੰਵਰ ਗਰੇਵਾਲ ਨੇ ਅੱਗੇ ਹੋ ਕੇ ਆਪਣਾ ਫਰਜ਼ ਨਿਭਾਇਆ। ਕੱਲ੍ਹ ਉਸ ਦੀ ਫਿਲਮ ਦਾ ਪਹਿਲਾ ਦਿਨ ਸੀ ਤੇ ਸਿਨੇਮੇ ਘਰਾਂ ਵਿੱਚ ਲੱਗ ਚੁੱਕੀ ਸੀ। ਲੋਕ, ਦਰਸ਼ਕ ਜੋ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਆ, ਉਹ ਸਾਰੇ ਫਿਲਮ ਵੇਖਣ ਪਹੁੰਚੇ ਤੇ ਉਹਨਾਂ ਨੇ ਫਿਲਮ ਦੀ ਤਾਰੀਫ ਵੀ ਬਹੁਤ ਕੀਤੀ ਕਿ ਸਿੰਪਲ ਤੇ ਸਾਦਗੀ ਨਾਲ ਭਰੀ ਇਹ ਫਿਲਮ ਆ, ਇਹ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ। ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ। ਉਹ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਫਿਲਮ ਵੇਖਣ, ਤਾਂ ਜੋ ਉਹ ਯਾਦ ਕਰ ਸਕਣ, ਉਹਨੂੰ ਯਾਦ ਰੱਖਣ ਰਾਜਵੀਰ ਜਵੰਦੇ ਨੂੰ, ਉਹਨੂੰ ਭੁਲਾਉਣ ਨਾ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਦੱਸਿਆ ਕਿ ਇਹ ਸੱਭਿਆਚਾਰਕ ਨਾਲ ਜੋ ਜੁੜਿਆ ਗਾਇਕ ਸੀ, ਇਹ ਪੰਜਾਬੀ ਲੋਕ ਗਾਇਕਾਂ 'ਚੋਂ ਵੀ ਆਉਂਦਾ ਸੀ, ਕਿਉਂਕਿ ਆਪਾਂ ਵੇਖਿਆ ਉਹ ਆਮ ਨੋਰਮਲ ਤੇ ਸਿੰਪਲ ਗੀਤ ਗਾਉਂਦਾ ਸੀ, ਕੋਈ ਉਹੋ ਜਿਹੇ ਅਜਿਹੇ ਗਲਤ ਵਿਸ਼ੇ ਨਹੀਂ ਸੀ ਉਸਦੇ। ਤੇ ਲੋਕਾਂ ਨੇ ਫਿਲਮ ਦੀ ਤਾਰੀਫ ਵੀ ਕੀਤੀ ਤੇ ਲੋਕ ਪਹੁੰਚੇ ਵੀ। ਇਹ ਨਹੀਂ ਆਪਾਂ ਕਹਿ ਸਕਦੇ ਕਿ ਲੋਕਾਂ ਨੇ ਇਕੱਲਾ ਫੇਸਬੁੱਕ ਜਾਂ WhatsApp ਜਾਂ ਇੰਸਟਾਗ੍ਰਾਮ ਤੇ ਹੀ ਕਮੈਂਟਾਂ ਦੇ ਵਿੱਚ ਮੈਸੇਜ ਕੀਤੇ ਕਿ ਅਸੀਂ ਵੀ ਆਵਾਂਗੇ, ਪਰ ਲੋਕਾਂ ਨੇ ਉਹ ਕਰਕੇ ਵੀ ਦਿਖਾਇਆ। ਲੋਕ ਫਿਲਮ ਵੇਖਣ ਪਹੁੰਚੇ ਵੀ ਤੇ ਵੱਡੇ ਵੱਡੇ ਐਕਟਰ ਵੀ, ਸਾਰੇ ਐਕਟਰ ਇੱਕ ਸਿਨੇਮੇ ਦੇ ਵਿੱਚ ਇਕੱਠੇ ਹੋ ਕੇ ਫਿਲਮ ਦੇਖਣ ਪਹੁੰਚੇ। ਉਹ ਆਪਣਾ ਕੰਮਕਾਰ ਛੱਡ ਕੇ ਪਹੁੰਚੇ। ਕੰਵਰ ਗਰੇਵਾਲ ਵੀ ਉਹਨਾਂ ਦੇ ਵਿੱਚੋਂ ਸੀ। ਅਕਸਰ ਹੀ ਉਹ ਵੇਖ ਕੇ, ਫਿਲਮ ਵੇਖ ਕੇ ਇਹ ਯਾਦ ਤਾਂ ਬੜੀ ਆਈ ਕਿ ਕਾਸ਼ ਜੇ ਕਿਤੇ ਅੱਜ ਸਾਡਾ ਭਰਾ ਜਿਉਂਦਾ ਹੁੰਦਾ ਤਾਂ ਸਾਡੇ ਨਾਲ ਸੀਟ ਤੇ ਬੈਠ ਕੇ ਫਿਲਮ ਵੇਖਦਾ, ਸਾਡੇ ਨਾਲ ਉਹ ਇੱਥੇ ਸਿਨੇਮੇ ਦੇ ਵਿੱਚ ਆਉਂਦਾ ਤੇ ਅਸੀਂ ਇਕੱਠੇ ਹੁੰਦੇ, ਕਿਉਂਕਿ ਦਿਲ ਭਰ ਆਇਆ ਫਿਲਮ ਵੇਖ ਕੇ। ਕਿਉਂਕਿ ਜਦੋਂ ਸਕਰੀਨ ਉੱਪਰ ਰਾਜਵੀਰ ਜਵੰਦੇ ਨੂੰ ਵੇਖਦੇ ਸੀ ਤਾਂ ਇੰਝ ਲੱਗਦਾ ਸੀ ਕਿ ਹੁਣੇ ਹੀ ਸਕਰੀਨ ਤੋਂ ਬਾਹਰ ਆ ਕੇ ਸਾਡੇ ਨਾਲ ਗੱਲਾਂ ਬਾਤਾਂ ਕਰੇਗਾ।
ਤੇ ਫਿਲਮ ਦੇ ਗੀਤ ਜੋ ਕਿ ਦਿਲਜੀਤ ਨੇ ਗਾਇਆ, ਉਹਨੇ ਵੀ ਕੋਈ ਚਾਰਜ ਨਹੀਂ ਕੀਤਾ, ਸਿਰਫ ਰਾਜਵੀਰ ਜਵੰਦੇ ਲਈ ਗੀਤ ਜੋ ਮੌਕੇ 'ਤੇ ਉਹਨਾਂ ਨੇ ਜੋ ਗੀਤ ਉਹਨਾਂ ਦਾ ਗਾਇਆ, ਉਸ ਨੂੰ ਲਿਖਿਆ, ਸਾਰਾ ਕੁਝ ਕੀਤਾ, ਉਹ ਵੀ ਸਿਰਫ ਰਾਜਵੀਰ ਜਵੰਦੇ ਲਈ। ਇੰਨਾ ਪਿਆਰ ਉਸ ਕਲਾਕਾਰ ਨੂੰ ਦਿੱਤਾ ਗਿਆ ਸਾਰੇ ਹੀ ਕਲਾਕਾਰਾਂ ਵੱਲੋਂ।